ਇਹ ਸਰਕਾਰ ਦੇ ਲਈ ਵੀ ਸਵਾਲ ਇਹ ਹੈ ਕਿ ਉਦੋਂ ਇਹ ਸਰਕਾਰਾਂ ਕਿੱਥੇ ਸੀ? ਸੂਬਾ ਸਰਕਾਰ ਆਮ ਆਦਮੀ ਪਾਰਟੀ ਉਦੋਂ ਕਿੱਥੇ ਸੀ ਜਦੋਂ ਇਸ ਕਾਨੂੰਨ ਨੂੰ ਪਾਸ ਕੀਤਾ ਗਿਆ ਸੀ? ਇਹਨਾਂ ਕਾਨੂੰਨਾਂ ਦੇ ਖਿਲਾਫ ਹੁਣ ਤੁਸੀਂ ਵਿਧਾਨ ਸਭਾ ਦੇ ਵਿੱਚ ਮਤਾ ਪਾ ਦੋਗੇ, ਉਹਦਾ ਵਿਰੋਧ ਕਰ ਦੋਗੇ, ਇਹ ਕੀ ਤੁਹਾਡੇ ਮਤੇ ਪਾਉਣ ਦੇ ਨਾਲ ਉਹ ਬਣੇ ਹੋਏ ਕਾਨੂੰਨ ਜਿਹੜੇ ਕੇਂਦਰ ਦੀ ਬੀਜੇਪੀ ਸਰਕਾਰ ਨੇ ਬਣਾਏ ਆ, ਕਿ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣਗੇ? ਬਾਕੀ ਸਟੇਟਾਂ ਦੇ ਵਿੱਚ ਲਾਗੂ ਹੋ ਜਾਣਗੇ? ਕੀ ਉਹ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਚੱਲਣਗੇ? ਜਾਂ ਫਿਰ ਕੋਸ਼ਿਸ਼ ਸਰਕਾਰ ਦੀ ਕੁਝ ਹੋਰ ਸੈੱਟ ਕਰਨ ਦੀ ਹੈ? ਪਰ ਸਰਕਾਰ ਹੁਣ ਉਸ ਦੇ ਵਿੱਚ ਪੂਰੀ ਤਰ੍ਹਾਂ ਘਿਰ ਚੁੱਕੀ ਆ ਤੇ ਹੁਣ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੈ ਕੇ ਵਿਰੋਧ ਸਰਕਾਰ ਨੇ ਕਰਨਾ ਸੀ ਤੇ ਉਹਨਾਂ ਨੇ ਸੱਦ ਲਿਆ ਵਿਸ਼ੇਸ਼ ਇਜਲਾਸ। ਪਰ ਇਸ ਇਜਲਾਸ ਦੇ ਵਿੱਚ ਹੁਣ ਸਰਕਾਰ ਲੋਕਾਂ ਨੂੰ ਦਿਖਾਉਣਾ ਕੀ ਚਾਹੁੰਦੀ ਹੈ, ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਕਿਸ ਐਂਗਲ ਤੋਂ ਇਹ ਵਿਧਾਨ ਸਭਾ ਦਾ ਸੈਸ਼ਨ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ, ਉਹ ਤੁਹਾਡੇ ਸਾਹਮਣੇ ਆ। ਪਰ ਇੱਕ ਬਹੁਤ ਵੱਡਾ ਸਵਾਲ ਕਿ ਜਦੋਂ ਤੁਹਾਡੇ ਕੋਲ ਦਸ ਮੈਂਬਰ ਪਾਰਲੀਮੈਂਟ ਹੋਣ, ਜਿਹੜੇ ਉਦੋਂ ਕਾਨੂੰਨ ਜਦੋਂ ਬਣਿਆ ਸੀ ਉਦੋਂ ਵਿਰੋਧ ਕਿਉਂ ਨਹੀਂ ਕਰ ਸਕੇ? ਤੁਹਾਡੇ ਕੋਲ ਸੱਤ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ ਆ ਤੇ ਤਿੰਨ ਲੋਕ ਸਭਾ ਦੇ ਮੈਂਬਰ ਆ, ਉਦੋਂ ਉਹ ਕਿੱਥੇ ਬੈਠੇ ਹੋਏ ਸੀ? ਉਦੋਂ ਉਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ? ਅੱਜ ਤੁਸੀਂ ਵਿਰੋਧ ਕਰਦੇ ਹੋ, ਪਰ ਇਸ ਵਿਰੋਧ ਦਾ ਫਾਇਦਾ ਅਸਲ ਦੇ ਵਿੱਚ ਹੋਣਾ ਉਦੋਂ ਹੈ ਜਦੋਂ ਇਹ ਮਨਰੇਗਾ ਦੀ ਸੋਧ ਵਾਲੇ ਕਾਨੂੰਨ ਪੰਜਾਬ 'ਚ ਲਾਗੂ ਨਾ ਹੋਏ। ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਹੋ ਗਏ ਤਾਂ ਪੰਜਾਬ ਤਾਂ ਫਿਰ ਲਾਗੂ ਕਰਨਾ ਹੀ ਪੈਣਾ।